ਤੁਸੀਂ ਪੰਜਾਬੀ ਨੂੰ ਪੰਜਾਬ ਚੋਂ ਬਾਹਰ ਤਾਂ ਲਿਆ ਸਕਦੇ ਆ, ਪਰ ਪੰਜਾਬ ਜਿਹੜਾ ਉਹ ਤੁਹਾਡੇ ਦਿਲ ਚੋਂ ਨਹੀਂ ਜਾ ਸਕਦਾ।
ਦਲਜੀਤ ਦੋਸਾਂਝ ਜਿਹੜੀਆਂ ਕੈਨੇਡਾ ਦੇ ਵਿੱਚ ਜਾ ਕੇ ਧੁੰਮਾਂ ਪਾਈਆਂ ਨੇ, ਉਹ ਹੈਰਾਨ ਕਰ ਦੇਣ ਵਾਲੀਆਂ ਨੇ। ਕੈਨੇਡਾ ਦਾ ਵਜ਼ੀਰ ਆਜ਼ਮ ਜਸਟਿਨ ਟਰੂਡੋ ਦਲਜੀਤ ਦੋਸਾਂਝ ਦੇ ਸਟੇਜ ਤੇ ਪਹੁੰਚਿਆ ਏ। ਜਦੋਂ ਕੈਨੇਡਾ ਦਾ ਸਟੇਡੀਅਮ ਸੋਲਡ ਆਊਟ ਹੋਇਆ ਤੇ ਪੂਰੇ ਦਾ ਪੂਰਾ ਕੈਨੇਡਾ ਇੱਕ ਸਟੇਡੀਅਮ ਦੇ ਵਿੱਚ ਇਕੱਠਾ ਹੋਇਆ, ਉਹ ਵੀ ਪੰਜਾਬੀ ਸਿੰਗਰ ਵਾਸਤੇ, ਪੰਜਾਬੀ ਦੋ ਬੋਲ ਸੁਣਨ ਵਾਸਤੇ, ਤੇ ਜਸਟਿਨ ਟਰੂਡੋ ਕਿਵੇਂ ਪਿੱਛੇ ਰਹਿੰਦਾ? ਗਲ ਕਰੀਏ ਦਲਜੀਤ ਦੋਸਾਂਝ ਦੀ ਤੇ ਪੂਰੀ ਦੁਨੀਆ ਤੇ ਦਲਜੀਤ ਦੋਸਾਂਝ ਦੇ ਦੀਵਾਨੇ ਵਧਦੇ ਜਾ ਰਹੇ ਨੇ ਤੇ ਕੈਨੇਡਾ ਦੇ ਵਿੱਚ ਸਟੇਡੀਅਮ ਸੋਲਡ ਆਊਟ ਹੋਇਆ ਹੈ। ਉਸ ਤੋਂ ਬਾਅਦ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਵੀ ਸਟੇਡੀਅਮ ਪਹੁੰਚਿਆ ਤੇ ਜਾ ਕੇ ਦੇਖਿਆ, ਜੋ ਨਜ਼ਾਰਾ ਦੇਖਿਆ ਤੇ ਨਾਲੇ ਜਿਹੜੀਆਂ ਧੁੰਮਾਂ ਦੇਖੀਆਂ ਪੰਜਾਬੀ ਦੀਆਂ, ਉਹ ਹੈਰਾਨ ਕਰ ਦੇਣ ਵਾਲੀਆਂ ਸਨ। ਕਿਵੇਂ ਧੁੰਮ ਪਾਈ ਹੈ ਦਲਜੀਤ ਦੋਸਾਂਝ ਨੇ ਕੈਨੇਡਾ ਦੇ ਵਿੱਚ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਤੁਸੀਂ ਪੰਜਾਬੀ ਨੂੰ ਪੰਜਾਬ ਚੋਂ ਬਾਹਰ ਤਾਂ ਲਿਆ ਸਕਦੇ ਆ, ਪਰ ਪੰਜਾਬ ਜਿਹੜਾ ਉਹ ਤੁਹਾਡੇ ਦਿਲ ਚੋਂ ਨਹੀਂ ਜਾ ਸਕਦਾ, ਕਿਉਂਕਿ ਮਿੱਟੀ ਪੰਜਾਬ ਦੀ ਹੈ। ਅੱਜ ਦੱਸੋ ਮੈਨੂੰ, ਪੰਜਾਬ ਨਾਲੋਂ ਘੱਟ ਮਾਹੌਲ ਬਣਿਆ ਇੱਥੇ? ਕੱਲੇ ਕੱਲੇ ਪੰਜਾਬੀ ਲਈ, ਜਿਹੜਾ ਬੰਦਾ ਮਿਹਨਤ ਕਰਦਾ ਹੈ, ਚਾਹੇ ਕਿੱਥੋਂ ਵੀ ਆਇਆ, ਇਹ ਉਹਦੇ ਲਈ ਹੈ ਸਪੈਸ਼ਲੀ। ਇਸ ਕਰਕੇ ਮੈਂ ਹੂੰ ਪੰਜਾਬ। ਇਹ ਕੱਲਾ ਮੈਂ ਨਹੀਂ ਪੰਜਾਬ, ਇਹ ਪੰਜਾਬ ਤੁਹਾਡੇ ਸਾਰਿਆਂ ਨਾਲ ਬਣਦਾ।
ਪੰਜਾਬੀ ਏਕਤਾ ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਗਲੋਬਲ ਸਟਾਰ ਦਲਜੀਤ ਦੋਸਾਂਝ ਦੇ ਭਾਰਤ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਬਹੁਤ ਪ੍ਰਸ਼ੰਸਕ ਹਨ। ਦਲਜੀਤ ਦੋਸਾਂਝ ਅੱਜ ਕੱਲ੍ਹ ਇੱਕ ਸੰਗੀਤ ਸਮਾਰੋਹ ਲਈ ਟੋਰਾਂਟੋ, ਕੈਨੇਡਾ ਗਏ ਹੋਏ ਹਨ। ਰੋਜਰਸ ਸੈਂਟਰ ਵਿੱਚ ਪਰਫਾਰਮ ਕਰ ਰਹੇ ਦਲਜੀਤ ਦੋਸਾਂਝ ਨੂੰ ਮਿਲਣ ਲਈ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖੁਦ ਪਹੁੰਚੇ। ਸ਼ੋਅ ਲਈ ਅਚਾਨਕ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਦਲਜੀਤ ਦੋਸਾਂਝ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਨਾਲ ਹੀ ਘੁੱਟ ਕੇ ਜੱਫੀ ਪਾ ਲਈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਟਰੂਡੋ ਤੇ ਦਲਜੀਤ ਦੋਸਾਂਝ ਦੋਵਾਂ ਨੇ ਇਸ ਮੁਲਾਕਾਤ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਹਨ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦਿਆਂ ਟਰੂਡੋ ਨੇ ਲਿਖਿਆ ਕਿ ਦਲਜੀਤ ਦੋਸਾਂਝ ਨੂੰ ਉਹਨਾਂ ਦੇ ਸ਼ੋਅ ਤੋਂ ਪਹਿਲਾਂ ਸ਼ੁਭਕਾਮਨਾਵਾਂ ਦੇਣ ਲਈ ਰੋਜਰਸ ਸੈਂਟਰ ਗਿਆ। ਕੈਨੇਡਾ ਇੱਕ ਮਹਾਨ ਦੇਸ਼ ਹੈ, ਜਿੱਥੇ ਪੰਜਾਬ ਦਾ ਇੱਕ ਮੁੰਡਾ ਇਤਿਹਾਸ ਰਚ ਰਿਹਾ ਹੈ। ਦੱਸਣਯੋਗ ਹੈ ਕਿ ਦਲਜੀਤ ਦੋਸਾਂਝ ਨੂੰ ਹਾਲ ਹੀ ਵਿੱਚ ਇਮਤਿਆਜ਼ ਅਲੀ ਦੀ ਫਿਲਮ ਅਮਰ ਸਿੰਘ ਚਮਕੀਲਾ 'ਚ ਦੇਖਿਆ ਗਿਆ ਸੀ। ਦਿਲਜੀਤ ਦੋਸਾਂਝ ਭਾਵੇਂ اک ਭਾਰਤੀ ਅਭਿਨੇਤਾ ਅਤੇ ਗਾਇਕ ਹਨ, ਪਰ ਦੁਨੀਆ ਦੇ ਹਰ ਸ਼ਹਿਰ ਵਿੱਚ ਉਹਨਾਂ ਦੇ ਪ੍ਰਸ਼ੰਸਕ ਹਨ। ਉਹਨਾਂ ਦਾ ਸੰਗੀਤ ਹਰ ਗਲੀ ਅਤੇ ਮੁਹੱਲੇ ਤੱਕ ਪਹੁੰਚ ਗਿਆ ਹੈ, ਜਿਸ ਨਾਲ ਉਹ ਹਰ ਸਮੇਂ ਸਭ ਤੋਂ ਪਸੰਦੀਦਾ ਪੰਜਾਬੀ ਕਲਾਕਾਰਾਂ ਵਿੱਚੋਂ ਇੱਕ ਬਣ ਗਏ ਹਨ। ਕਰੂ ਅਤੇ ਅਮਰ ਸਿੰਘ ਚਮਕੀਲਾ ਵਿੱਚ ਆਪਣੀ ਸ਼ਾਨਦਾਰ ਅਦਾਕਾਰੀ ਦੇਣ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਆਪਣੇ ਲੱਖਾਂ ਪ੍ਰਸ਼ੰਸਕਾਂ ਲਈ ਜਗ੍ਹਾ-ਜਗ੍ਹਾ ਲਾਈਵ ਸ਼ੋਅ ਕਰਨਾ ਸ਼ੁਰੂ ਕਰ ਦਿੱਤਾ ਹੈ। ਦਿਲਜੀਤ ਦੋਸਾਂਝ ਉਹਨਾਂ ਅਭਿਨੇਤਾਵਾਂ ਵਿੱਚੋਂ ਇੱਕ ਹਨ, ਜਿਨ੍ਹਾਂ ਦੀ ਸ਼ੁਰੂਆਤ ਭਾਵੇਂ ਆਮ ਸਧਾਰਨ ਹੋਈ ਸੀ, ਪਰ ਆਪਣੀ ਮਿਹਨਤ, ਪ੍ਰਤਿਭਾ, ਕੰਮ ਪ੍ਰਤੀ ਸਮਰਪਣ ਅਤੇ ਆਪਣੇ ਨਰਮ ਸੁਭਾਅ ਕਾਰਨ ਉਹ ਥੋੜ੍ਹੇ ਸਮੇਂ ਵਿੱਚ ਹੀ ਮਸ਼ਹੂਰ ਹੋ ਗਏ ਸਨ। ਉਹਨਾਂ ਨੇ ਨਾ ਸਿਰਫ ਪੰਜਾਬ ਦੇ ਸੰਗੀਤ ਉਦਯੋਗ ਤੇ ਰਾਜ ਕੀਤਾ, ਬਲਕਿ ਆਪਣੀ ਅਦਾਕਾਰੀ ਨਾਲ ਭਾਰਤੀ ਫਿਲਮ ਉਦਯੋਗ ਵਿੱਚ ਵੀ ਹਲਚਲ ਮਚਾ ਦਿੱਤੀ। ਅਤੇ ਦਿਲਜੀਤ ਦੋਸਾਂਝ ਹੁਣ ਟੋਰਾਂਟੋ, ਕੈਨੇਡਾ ਵਿਖੇ ਪਰਫਾਰਮ ਕਰਨ ਲਈ ਪਹੁੰਚੇ, ਜਿਸ ਮੌਕੇ ਉਹਨਾਂ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਨੂੰ ਘੁੱਟ ਕੇ ਜੱਫੀ ਵੀ ਪਾਈ ਹੈ। ਸੋ ਇਸ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਤੇ ਇਹ ਸੀ ਜੀ ਅਜ ਦੀ ਵੀਡੀਓ। ਤੁਸੀਂ ਦੇਖਿਆ ਦਿਲਜੀਤ ਦੋਸਾਂਝ ਸਿਰਫ ਭਾਰਤ ਦਾ ਹੀ ਨਹੀਂ ਬਲਕਿ ਗਲੋਬਲ ਸਟਾਰ ਏ, ਗਲੋਬਲ ਬ੍ਰਾਂਡ ਏ। ਪੰਜਾਬ ਨੂੰ ਇਹਨੇ ਪ੍ਰਮੋਟ ਕੀਤਾ ਉਹਨਾਂ ਦੇਸ਼ਾਂ ਵਿੱਚ ਜਿੱਥੇ ਪੰਜਾਬੀ ਨੂੰ ਸੁਣਿਆ ਹੀ ਨਹੀਂ ਜਾਂਦਾ। ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਅਫਰੀਕਾ ਦੇ ਵਿੱਚ, ਅੱਜ ਗੱਲ ਕਰੀਏ ਜਗ੍ਹਾ ਜਗ੍ਹਾ ਤੇ ਅਗਰ ਪੰਜਾਬੀ ਬ੍ਰਾਂਡ ਬਣੀ ਏ ਤੇ ਇਹਨਾਂ ਚੜ੍ਹਦੇ ਪੰਜਾਬ ਦੇ ਸਿੰਗਰਾਂ ਦੀ ਵਜ੍ਹਾ ਤੋਂ, ਸਿੱਧੂ ਮੂਸੇਵਾਲੇ ਦੀ ਵਜ੍ਹਾ ਤੋਂ, ਦਿਲਜੀਤ ਦੋਸਾਂਝ ਦੀ ਵਜ੍ਹਾ ਤੋਂ, ਐਮੀ ਵਿਰਕ ਦੀ ਵਜ੍ਹਾ ਤੋਂ, ਤੇ ਬਹੁਤ ਜ਼ਿਆਦਾ ਕੰਮ ਕੀਤਾ ਹੈ ਅਰਮਿੰਦਰ ਗਿੱਲ ਨੇ। ਇਹਨਾਂ ਨੇ ਰਲ ਕੇ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਜੇਹੜੀ ਇੱਜ਼ਤ ਦਿੱਤੀ ਏ, ਉਹ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਏ, ਕਿਉਂਕਿ ਅੱਜ ਜੇ ਪੰਜਾਬੀ ਜ਼ਿੰਦਾ ਹੈ ਤੇ ਇਹਨਾਂ ਲੋਕਾਂ ਦੀ ਵਜ੍ਹਾ ਤੋਂ ਜ਼ਿੰਦਾ ਹੈ, ਵਰਨਾ ਅਸੀਂ ਤੇ ਪੰਜਾਬੀ ਬੋਲਣ ਲੱਗਿਆਂ ਸ਼ਰਮ ਮਹਿਸੂਸ ਕਰਨ ਲੱਗ ਪਏ ਸੀ। ਅਸੀਂ ਤੇ ਆਹਨੇ ਹਾਂ, ਨਹੀਂ, ਸਾਡੇ ਤੇ ਬੱਚੇ ਜਿਹੜੇ ਨੇ, ਜਵਾਕ ਜਿਹੜੇ ਨੇ, ਹਿੰਦੀ ਬੋਲਣ, ਉਰਦੂ ਬੋਲਣ ਤੇ ਬੜੇ ਐਜੂਕੇਟਿਡ ਲੱਗਣ। ਅੰਗਰੇਜ਼ੀ ਨੂੰ ਬੜਾ ਮਹਾਨ ਸਮਝਿਆ ਜਾਂਦਾ ਹੈ, ਅੰਗਰੇਜ਼ੀ ਬੋਲਣ ਸਾਡੇ ਬੱਚੇ, ਬੜੇ ਪੜ੍ਹੇ ਲਿਖੇ ਮੰਮੀ ਡੈਡੀ ਲੱਗਣਗੇ। ਲੇਕਿਨ ਪੰਜਾਬੀ ਮਾਂ ਬੋਲੀ ਏ, ਪੰਜਾਬੀ ਤੋਂ ਬਿਨਾਂ ਤੁਸੀਂ ਜੀ ਨਹੀਂ ਸਕਦੇ। ਪੰਜਾਬ ਤੁਹਾਡੀਆਂ ਰਗਾਂ 'ਚ ਵਸਦਾ ਹੈ। ਪੰਜਾਬੀ ਮਿੱਟੀ ਨਾਲ ਪੈਦਾ ਹੋਣ ਵਾਲਾ ਬੰਦਾ ਪੰਜਾਬੀ ਤੋਂ ਦੂਰ ਨਹੀਂ ਹੋ ਸਕਦਾ। ਪੰਜਾਬੀ ਨੂੰ ਜ਼ਿੰਦਾ ਕੀਤਾ ਇਹਨਾਂ ਲੋਕਾਂ ਨੇ ਤੇ ਸਲਾਮ ਪੇਸ਼ ਕਰਨਾ ਵਾਂ। ਕੈਨੇਡਾ ਦੇ ਵਿੱਚ ਜਾ ਕੇ ਉਹ ਸਟੇਡੀਅਮ ਜਿਹੜਾ ਕਦੀ ਫੁੱਲ ਨਹੀਂ ਹੋਇਆ, ਉਹਨੂੰ ਦਿਲਜੀਤ ਦੋਸਾਂਝ ਨੇ ਫੁੱਲ ਕੀਤਾ ਹੈ। ਸੋਲਡ ਆਊਟ ਹੋਏ ਨੇ ਉਹਦੇ ਟਿਕਟ।
تے اسیں دیکھیا کیویں جسٹن ٹروڈو آ کے مل رہے نیں، ਸਤਿ ਸ੍ਰੀ ਅਕਾਲ ਕਹਿ ਰਹੇ ਨੇਂ۔ ਪੰਜਾਬੀ ਸਿੰਗਰਾਂ ਨੂੰ ਪ੍ਰਮੋਟ ਕਰਨ ਵਾਸਤੇ اوتھے ਆ ਕੇ ਪੰਜਾਬੀ ਮਾਂ ਬੋਲੀ ਦਾ ਮਾਣ ਵਧਾਇਆ ਹੈ ਜਸਟਿਨ ਟਰੂਡੋ ਨੇ। ਤੇ ਕਿਵੇਂ ਪੰਜਾਬੀਆਂ ਨੇ ਧੁੰਮ ਪਾਈ ਏ ਕੈਨੇਡਾ ਤੇ ਅਮਰੀਕਾ ਦੇ ਵਿੱਚ, ਉਹ ਹੈਰਾਨ ਕਰ ਦੇਣ ਵਾਲੀ ਏ। ਬਹੁਤ ਵਧੀਆ ਲੱਗੀ ਵੀਡੀਓ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਏ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।